ਭਾਗੀਰਥ ਸਿੰਘ ਮੀਨਾ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਮਾਨਸਾ ਦੇ ਵੱਲੋਂ ਪ੍ਰੈਸ ਨੋਟ ਜਾਰੀ ਕਰਦੇ ਹੋਏ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਗੈਂਗਸਟਰਵਾਦ, ਸੰਗਠਿਤ ਅਪਰਾਧ ਤੋਂ ਮੁਕਤ ਕਰਨ ਦੇ ਲਈ ਗੈਂਗਸਟਰਾਂ ਤੇ ਵਾਰ ਮੁਹਿੰਮ ਤਹਿਤ ਸਖਤ ਨੀਤੀ ਅਪਣਾਈ ਜਾ ਰਹੀ ਹੈ। ਇਸੇ ਮੁਹਿੰਮ ਤਹਿਤ 72 ਘੰਟਿਆਂ ਦੇ ਲਈ ਆਪਰੇਸ਼ਨ ਪ੍ਰਹਾਰ 2.0 ਦੇ ਦੂਸਰੇ ਦਿਨ ਦੀ ਲੜੀ ਦੇ ਵਿੱਚ ਵੀ ਗੌਰਵ ਯਾਦਵ ਆਈਪੀਐਸ, ਮਾਨਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਦੱਸ ਦਈਏ ਕਿ ਬੀਤੇ ਦਿਨੀ ਜ਼ਿਲ੍ਹਾ ਮਾਨਸਾ ਅੰਦਰ ਹਰਜੀਤ ਸਿੰਘ IPS, Deputy Inspector General Police Bathinda Range ਦੀ ਅਗਵਾਈ 'ਚ ਮਾਨਸਾ ਪੁਲਿਸ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਤੇ ਇਸ ਵੱਡੇ ਐਕਸ਼ਨ ਦੇ ਤਹਿਤ 2 ਐਸਪੀ, 7 ਡੀਐਸਪੀ, 12 ਮੁੱਖ ਅਫਸਰਾਨ, incharge staff Mansa, incharge anti narcotic cell ਸਮੇਤ ਕੁੱਲ 361 ਪੁਲਿਸ ਕਰਮਚਾਰੀ ਤੈਨਾਤ ਕਰਕੇ ਜ਼ਿਲ੍ਹੇ ਅੰਦਰ ਗੈਂਗਸਟਰਵਾਦ ਨੂੰ ਸਹਿਯੋਗੀਆਂ ਨੂੰ, ਉਹਨਾਂ ਨੂੰ ਸਹਿਯੋਗ ਦੇਣ ਵਾਲੇ ਅਤੇ ਹੋਰ ਹੀਨੀਅਸ ਕ੍ਰਾਈਮ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਦੇ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ ਹੈ। ਦਵਿੰਦਰਪਾਲ ਬੱਬੀ, ਮਾਨਸਾ ਤੋਂ।
ਸਰ, ਪ੍ਰਹਾਰ ਮਿਸ਼ਨ ਦੇ ਤਹਿਤ ਜਿਹੜੀ ਚੈਕਿੰਗ ਕੀਤੀ ਗਈ ਹੈ ਬੱਸ ਅੱਡੇ ਦੇ ਵਿੱਚ, ਕੀ ਕੁਝ ਹੈਗਾ ਸਰ?
ਇਹ ਸਾਡਾ ਆਪਰੇਸ਼ਨ ਪ੍ਰਹਾਰ 2 ਜਿਹੜਾ ਹੈਗਾ, 3 ਦਿਨ ਦਾ ਸਪੈਸ਼ਲ ਆਪਰੇਸ਼ਨ ਸਟਾਰਟ ਕੀਤਾ ਗਿਆ ਹੈ, ਜਿਹਦੇ 'ਚ ਜੇਕਰ ਆਪਾਂ ਮਾਨਸਾ ਜ਼ਿਲ੍ਹਾ ਦੀ ਗੱਲ ਕਰੀਏ, ਕੱਲ ਜਿਹੜਾ ਹੈਗਾ 75 ਦੇ ਕਰੀਬ ਜਿਹੜੇ ਵਿਅਕਤੀ ਜਿਹੜੇ ਸੀਗੇ ਉਹ ਰਾਉਂਡ ਅਪ ਕੀਤੇ ਗਏ। ਜੇਕਰ ਆਪਾਂ ਐਗਜ਼ੈਕਟ ਫਿਗਰ ਦੀ ਗੱਲ ਕਰੀਏ ਤਾਂ 51 ਬੰਦਿਆਂ ਦੀ ਅਲੱਗ-ਅਲੱਗ ਮੁਕੱਦਮਿਆਂ ਦੇ ਵਿੱਚ ਅਰੈਸਟ ਪਾਈ ਗਈ ਔਰ 13 ਵਿਅਕਤੀਆਂ ਤੇ ਰੋਕੂ ਕਾਰਵਾਈ ਕੱਲ ਦੇ ਦਿਨ 'ਚ ਕੀਤੀ ਗਈ। ਇਹ 3 ਦਿਨ ਦਾ ਇਹ ਸਪੈਸ਼ਲ ਆਪਰੇਸ਼ਨ ਜਿਹੜਾ ਚੱਲ ਰਿਹਾ ਹੈ, ਉਸੇ ਦੇ ਤਹਿਤ ਅੱਜ ਬੱਸ ਸਟੈਂਡ ਦੇ ਵਿੱਚ ਚੈਕਿੰਗ ਕਰਵਾਈ ਜਾ ਰਹੀ ਹੈ ਔਰ ਅੱਜ 55 ਦੇ ਕਰੀਬ ਵਿਅਕਤੀ ਨੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜੀਆਂ ਰੇਡਸ ਕੀਤੀਆਂ ਗਈਆਂ ਸਵੇਰੇ, ਉਹਨਾਂ ਦੇ ਵਿੱਚ 55 ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਜਾ ਚੁੱਕਿਆ ਔਰ ਉਹਨਾਂ ਤੇ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਏਗੀ।
ਸਰ, ਕਿਹੜੀ ਕਿਹੜੀ ਕੈਟਾਗਰੀ ਦੇ ਕ੍ਰਿਮੀਨਲਸ ਨੇ ਇਹਨਾਂ ਦੇ ਵਿੱਚ?
ਇਹਦੇ ਵਿੱਚ ਜਿਹੜੇ ਨੇ ਕੁਝ ਤਾਂ ਸਪੈਸ਼ਲ ਤੌਰ ਤੇ ਅਜਿਹੇ ਕ੍ਰਿਮੀਨਲ ਜਿਹੜੇ ਕਿ ਗੈਂਗਸਟਰ ਐਕਟੀਵਿਟੀ ਨਾਲ ਜੁੜੇ ਹੋਏ ਨੇ, ਜਿਹੜੇ ਕਿ ਛੋਟੇ ਛੋਟੇ ਅਪਰਾਧ ਕਰਨ ਵਾਲੇ ਵਿਅਕਤੀ ਜਿਹੜੇ ਕਿ ਗੈਂਗਸਟਰ ਤੋਂ ਪ੍ਰਭਾਵਿਤ ਹੋ ਕੇ ਲੋਕਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ ਔਰ ਲੜਾਈਆਂ ਦੇ ਵਿੱਚ, ਜਿਹੜੀਆਂ ਪਰਸਨਲ ਲੜਾਈਆਂ ਨੇ, ਉਹਨਾਂ ਦੇ ਵਿੱਚ ਉਹ ਸ਼ਮੂਲੀਅਤ ਕਰਦੇ ਨੇ। ਸਪੈਸ਼ਲ ਕੈਟਾਗਰੀ ਸਾਡੀ ਇਹ ਹੈ ਜਿਨ੍ਹਾਂ ਵਾਸਤੇ ਅਸੀਂ ਜਿਹੜੇ ਇਹ ਸਪੈਸ਼ਲ ਰੇਡਸ ਕਰਦੇ ਆ। ਇਸ ਤੋਂ ਇਲਾਵਾ ਜਿਹੜੇ ਹੀਨਸ ਕ੍ਰਾਈਮ ਦੇ ਮੁਕੱਦਮੇ ਨੇ, ਜਿਵੇਂ ਜਿਹੜੇ ਸਖਤ ਜੁਰਮ ਨੇ, ਉਹਨਾਂ ਦੇ ਵਿੱਚ ਜਿਹੜੇ ਅਪਰਾਧੀ ਫੜਨ ਵਾਲੇ ਬਾਕੀ ਨੇ, ਉਹਨਾਂ ਨੂੰ ਫੜਨ ਵਾਸਤੇ ਰੇਡਸ ਕੀਤੀਆਂ ਜਾ ਰਹੀਆਂ ਹੈ। ਔਰ ਤੀਸਰੇ ਨੰਬਰ ਤੇ ਅਜਿਹੇ ਅਪਰਾਧੀ ਆਉਂਦੇ ਨੇ ਜਿਹੜੇ ਕਿ ਸਨੈਚਿੰਗ ਕਰਦੇ ਨੇ ਔਰ ਜਿਹੜੇ ਚੋਰੀਆਂ ਕਰਦੇ ਨੇ ਔਰ ਜਿਨ੍ਹਾਂ ਜਿਨ੍ਹਾਂ ਦੇ ਕਿ ਛੋਟੇ ਅਪਰਾਧ ਕਰਨ ਦੇ ਵਿੱਚ ਉਹਨਾਂ ਨੂੰ ਮਹਾਰਤ ਹਾਸਲ ਹੈ, ਅਜਿਹੇ ਅਪਰਾਧੀਆਂ ਨੂੰ ਵੀ ਜਿਹੜਾ ਹੈਗਾ ਅਸੀਂ ਕਵਰ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿੱਦਾਂ ਸਪੈਸ਼ਲ ਆਪਰੇਸ਼ਨ ਦੇ ਤਹਿਤ ਸਾਡੇ ਵੱਲੋਂ ਬੱਸ ਸਟੈਂਡ ਦੀ ਚੈਕਿੰਗ ਅੱਜ ਕਰਵਾਈ ਗਈ ਹੈ, ਕੱਲ੍ਹ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਵਾਈ ਗਈ ਸੀ ਔਰ ਕੁਝ ਅਜਿਹੇ ਏਰੀਆਜ਼ ਨੇ ਜਿਹੜੇ ਜ਼ਿਲ੍ਹੇ ਦੇ ਵਿੱਚ ਜਿਨ੍ਹਾਂ ਨੂੰ ਕਿ ਅਸੀਂ ਹੌਟਸਪੌਟ ਕਹਿੰਦੇ ਆ, ਜਿੱਥੇ ਕਿ ਗੈਰ ਕਾਨੂੰਨੀ ਕੰਮ ਕਰਨ ਵਾਲੇ ਵਿਅਕਤੀਆਂ ਦਾ ਜ਼ਿਆਦਾ ਜਮਾਵੜਾ ਰਹਿੰਦਾ ਹੈ, ਇਹਨਾਂ ਏਰੀਆਜ਼ ਦੇ ਵਿੱਚ ਸਾਡੇ ਵੱਲੋਂ ਸਰਚ ਆਪਰੇਸ਼ਨ ਵੀ ਕੀਤੇ ਜਾ ਰਹੇ ਨੇ।
ਸਰ, ਟੋਟਲ ਕਿੰਨੀ ਪੁਲਿਸ ਫੋਰਸ ਤੈਨਾਤ ਸੀ ਇਸ ਆਪਰੇਸ਼ਨ ਦੇ ਵਿੱਚ?
ਮਾਨਸਾ ਜ਼ਿ੍ਲੇ ਦੇ ਵਿੱਚ 400 ਦੇ ਕਰੀਬ ਪੁਲਿਸ ਮੁਲਾਜ਼ਮ ਅੱਜ ਜਿਹੜੇ ਨੇ ਡਿਊਟੀ ਤੇ ਇਸ ਆਪਰੇਸ਼ਨ ਦੇ ਤਹਿਤ ਕੰਮ ਕਰ ਰਹੇ ਨੇ। ਕੱਲ੍ਹ ਜਿਹੜਾ ਹੈਗਾ 370 ਦੇ ਕਰੀਬ ਪੁਲਿਸ ਮੁਲਾਜ਼ਮ ਇਸ ਡਿਊਟੀ ਤੇ ਤੈਨਾਤ ਸੀਗੇ।
ਸਰ, ਜਿਹੜੇ ਗੈਂਗਸਟਰ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਗੈਂਗਸਟਰਾਂ ਨਾਲ ਲਿੰਕ ਅਪ ਕੀਤਾ ਜਾ ਰਿਹਾ ਜਾਂ ਕਿਸ ਤਰੀਕੇ ਨਾਲ ਇਨਵੈਸਟੀਗੇਸ਼ਨ ਜਿਹੜੀ ਕੀਤੀ ਜਾ ਰਹੀ ਹੈ?
ਇਹਨਾਂ ਦੇ ਜਿਹੜੇ ਲਿੰਕ ਨੇ ਕੁਝ ਅਜਿਹੇ, ਸਭ ਤੋਂ ਪਹਿਲੇ ਜਿਹੜੀ ਛੋਟੀ ਕੈਟਾਗਰੀ ਆਉਂਦੀ ਹੈ, ਜਿਹੜੇ ਕਿ ਵਿਅਕਤੀ ਗੈਂਗਸਟਰਸ ਦੀਆਂ ਵੀਡੀਓ ਦੇਖ ਕੇ ਉਹਨਾਂ ਤੋਂ ਪ੍ਰਭਾਵਿਤ ਹੋ ਜਾਂਦੇ ਨੇ ਔਰ ਫਿਰ ਉਹ ਗੈਰ ਕਾਨੂੰਨੀ ਕੰਮਾਂ ਦੇ ਵਿੱਚ ਪੈ ਜਾਂਦੇ ਨੇ। ਉਹਦੇ ਵਿੱਚ ਜਿਹੜਾ ਹੈਗਾ ਉਹ ਆਪਣੇ ਆਲੇ ਦੁਆਲੇ ਦੇ ਵਿਅਕਤੀਆਂ ਨੂੰ ਡਰਾਉਂਦੇ ਧਮਕਾਉਂਦੇ ਨੇ। ਦੂਸਰੀ ਕੈਟਾਗਰੀ ਦੇ ਉਹ ਵਿਅਕਤੀ ਨੇ ਜਿਹੜੇ ਕਿ ਗੈਂਗਸਟਰ ਐਕਟੀਵਿਟੀ ਦੇ ਵਿੱਚ ਸ਼ਾਮਲ ਹੋਣ ਵਾਲੇ ਵਿਅਕਤੀਆਂ ਦੀ ਮਦਦ ਕਰਦੇ ਨੇ, ਜਿਵੇਂ ਕਿ ਉਹਨਾਂ ਨੂੰ ਠਹਿਰ ਪ੍ਰੋਵਾਈਡ ਕਰਨਾ, ਉਹਨਾਂ ਨੂੰ ਮੋਟਰਸਾਈਕਲ, ਕਾਰ ਦੀ ਮਦਦ ਦੇਣੀ। ਔਰ ਤੀਸਰੀ ਜਿਹੜੀ ਮੇਨ ਕੈਟਾਗਰੀ, ਜਿਹੜੇ ਕਿ ਗੈਂਗਸਟਰ ਐਕਟੀਵਿਟੀ ਵਿੱਚ ਆਪ ਸ਼ਾਮਿਲ ਹੁੰਦੇ ਨੇ, ਜਿਹੜੇ ਕਿ ਵੱਡੇ ਗੈਂਗਸਟਰਸ ਨੇ, ਉਹਨਾਂ ਦੇ ਕਹਿਣੇ ਤੇ ਕੋਈ ਨਾ ਕੋਈ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਇਸ ਤਰੀਕੇ ਦੇ ਤਿੰਨ ਤਰ੍ਹਾਂ ਦੇ ਜਿਹੜੇ ਅਜਿਹੇ ਵਿਅਕਤੀਆਂ ਦੀ ਕੈਟਾਗਰਾਈਜੇਸ਼ਨ ਸਾਡੇ ਵੱਲੋਂ ਕੀਤੀ ਗਈ ਹੈ।
ਸਰ, ਕੋਈ ਇਹੋ ਜਿਹਾ ਵੱਡੀ ਕ੍ਰਿਮੀਨਲ ਐਕਟੀਵਿਟੀ ਵਾਲਾ ਜਾਂ ਕੋਈ ਗੈਂਗਸਟਰ ਨਾਲ ਸੰਬੰਧਿਤ ਕੋਈ ਅਧਿਕਾਰੀ ਕੋਈ ਇਹੋ ਜਿਹਾ ਫੜਿਆ ਗਿਆ ਜਾਂ ਕੋਈ ਹਾਲੇ?
ਇੱਥੇ ਜਿਹੜਾ ਹੈਗਾ ਇੱਕ ਜੱਸੀ ਪੈਂਚਰ ਨਾਮ ਦਾ ਇੱਕ ਵਿਅਕਤੀ ਜਿਹੜਾ ਹੈਗਾ ਇੱਥੇ ਮਾਨਸੇ ਦੇ ਵਿੱਚ, ਉਸ ਦੀਆਂ ਕਾਫੀ ਐਕਟੀਵਿਟੀਜ਼ ਨੇ। ਉਸ ਨੂੰ ਜਿਹੜਾ ਹੈਗਾ ਕੱਲ੍ਹ ਪ੍ਰੋਡਕਸ਼ਨ ਵਾਰੰਟ ਤੇ ਵੀ ਲਿਆਂਦਾ ਗਿਆ ਔਰ ਉਸ ਦੇ ਜਿਹੜੇ ਸਾਥੀ ਨੇ ਉਹਨਾਂ ਨੂੰ ਵੀ ਜਿਹੜਾ ਹੈਗਾ ਸਾਡੇ ਵੱਲੋਂ ਲਿਆ ਕੇ ਉਹਨਾਂ ਦੀ ਜਿਹੜੀ ਹੈਗੀ ਵੈਰੀਫਿਕੇਸ਼ਨ ਕੀਤੀ ਗਈ ਤੇ ਉਹਦੇ ਵਿੱਚ ਉਹਦੇ ਕੱਲ੍ਹ ਦੋ ਸਾਥੀਆਂ ਦੀ ਜਿਹੜੀ ਹੈਗੀ ਗ੍ਰਿਫਤਾਰੀ ਵੀ ਕੀਤੀ ਗਈ ਔਰ ਕੁਝ ਤੇ ਰੋਕੂ ਕਾਰਵਾਈ ਵੀ ਕੀਤੀ ਗਈ।
ਸਰ।